ਖਨੌਰੀ ਬਾਰਡਰ ਦੇ ਉੱਪਰ ਖਾਲਸਾ ਏਡ ਵੱਲੋਂ ਕਿਹੜੇ-ਕਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ?
ਹਾਂਜੀ, ਖਨੌਰੀ ਬਾਰਡਰ ਦੇ ਉੱਤੇ ਖਾਲਸਾ ਏਡ ਵੱਲੋਂ 14 ਤਰੀਕ ਦੀਆਂ ਜਿਹੜੀਆਂ ਮੈਡੀਕਲ ਦੀ ਸੇਵਾ ਵਾ, ਉਹਦੇ ਨਾਲ ਨਾਲ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਵਾ। ਮੈਡੀਕਲ ਦੇ ਵਿੱਚ ਦੋ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ ਵਾ, ਇੱਕ ਪਿਕਅਪ ਟਰੱਕ ਹੈ ਜਿਹੜਾ ਪਾਣੀ ਦੀ ਸੇਵਾ ਦੇ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਆ। ਜਿਸ ਤਰ੍ਹਾਂ ਪਹਿਲੇ ਇੱਕ ਦੋ ਦਿਨ ਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਦੋਵਾਂ ਕਿਸਾਨਾਂ ਦੀ ਤੇ ਮੂਹਰਲੇ ਸਰਕਾਰ ਦੀ ਜਿਹੜੀ ਆਪਸ ਵਿੱਚ ਝੜਪ ਹੋਈ ਸੀ, ਉਹਦੇ ਨਾਲ ਕਾਫੀ ਜਿਹੜੇ ਪੇਸ਼ੈਂਟ ਸੀ ਉਹਨਾਂ ਨੂੰ ਸੱਟਾਂ ਲੱਗੀਆਂ, ਨੌਜਵਾਨ ਮੁੰਡਿਆਂ ਨੂੰ ਸੱਟਾਂ ਲੱਗੀਆਂ ਤੇ ਉਹਦੇ ਵਾਸਤੇ ਅਸੀਂ ਮੈਡੀਕਲ ਜਿਹੜੀ ਸੇਵਾ ਵਾ ਉਹ ਖਨੌਰੀ ਬਾਰਡਰ ਤੇ ਸ਼ੁਰੂ ਕੀਤੀ ਆ, ਉਹ ਲਗਾਤਾਰ ਜਾਰੀ ਹੈ। ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਇਸ ਮੈਡੀਕਲ ਸੇਵਾ ਤੋਂ ਇਲਾਵਾ ਹੋਰ ਵੀ ਕਿਸੇ ਸੇਵਾ ਦੀ ਕਿਸੇ ਨੂੰ ਲੋੜ ਪੈਂਦੀ ਆ, ਉਹ ਖਾਲਸਾ ਏਡ ਨੂੰ ਆਪਣੇ ਰਿਕੁਐਸਟ ਲੈਟਰ ਜਿਹੜੇ ਐਮਰਜੈਂਸੀ ਨੰਬਰ ਦੇ ਉੱਤੇ ਭੇਜ ਸਕਦੇ ਨੇ ਤੇ ਅਸੀਂ ਉਹਨਾਂ ਦੀ ਜੋ ਲੋੜ ਹੋਈ ਉਹਦੇ ਮੁਤਾਬਕ ਅਸੀਂ ਦੇਖ ਕੇ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ।